ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ThinkVerse HealthLine ਦੀ ਦੂਜੀ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਬਾਰ-ਬਾਰ ਜ਼ੁਕਾਮ ਜਾਂ ਬੁਖਾਰ ਕਿਉਂ ਹੁੰਦਾ। ਬਹੁਤ ਸਾਰੇ ਵਿਊਅਰ ਜਾਂ ਫਿਰ ਬਹੁਤ ਸਾਰੇ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਬਹੁਤ ਸਾਰੇ ਲੋਕ ਐਵੇਂ ਦੇ ਨੇ ਜਿਨ੍ਹਾਂ ਨੂੰ ਬੁਖਾਰ ਬਹੁਤ ਜ਼ਿਆਦਾ ਚੜ੍ਹਦਾ। ਕਈਆਂ ਨੂੰ ਹਫ਼ਤੇ ਬਾਅਦ, ਦੋ ਹਫ਼ਤੇ ਬਾਅਦ ਜਾਂ ਤਿੰਨ ਹਫ਼ਤੇ ਬਾਅਦ ਦੁਬਾਰਾ ਦੁਬਾਰਾ ਬੁਖਾਰ ਹੋ ਜਾਂਦਾ। ਮੈਂ ਕਹਿੰਦਾ ਜੇ ਨੰਗਾ ਪੈਰ ਧਰਤੀ 'ਤੇ ਵੀ ਰੱਖ ਦੇਣ, ਚਾਹੇ ਠੰਡ ਹੋਵੇ ਚਾਹੇ ਗਰਮੀ ਹੋਵੇ, ਨੰਗਾ ਪੈਰ ਧਰਤੀ 'ਤੇ ਰੱਖਣ ਸਾਰ ਛਿੱਕਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਅਤੇ ਛਿੱਕਾਂ ਆਉਂਦੇ ਆਉਂਦੇ ਫਿਰ ਜ਼ੁਕਾਮ ਆਉਣ ਲੱਗ ਜਾਂਦਾ, ਫਿਰ ਬੁਖਾਰ ਆਉਣ ਲੱਗ ਜਾਂਦਾ। ਤਾਂ ਜਦੋਂ ਤੁਸੀਂ ਉਸ ਤੋਂ ਬਾਅਦ doctor ਕੋਲ ਜਾਂਦੇ ਹੋ, ਫਿਰ doctor ਕੀ ਕਰਦੇ ਨੇ? ਦਵਾਈ ਦੇ ਦਿੰਦੇ ਨੇ, ਆਹ ਖੁਰਾਕ ਆ ਜੀ, ਅੱਧੇ ਦੇ ਗੋਲੀਆਂ ਤੋੜ ਕੇ ਜਾਂ ਸਭ ਦੀਆਂ, ਸਵੇਰੇ ਖਾ ਲਓ, ਦੁਪਹਿਰੇ ਖਾ ਲਓ, ਸ਼ਾਮ ਨੂੰ ਖਾ ਲਓ, ਬੁਖਾਰ ਉਤਰ ਜੂਗਾ। ਬੁਖਾਰ ਉਤਰਨ ਤੋਂ ਬਾਅਦ ਚਲੋ ਠੀਕ ਹੈ, ਤੁਸੀਂ ਆਪਣੇ ਘਰੇ, ਅਸੀਂ ਆਪਣੇ ਘਰੇ। ਅਤੇ ਡਾਕਟਰਾਂ ਦੀ ਤਾਂ ਚਾਂਦੀ ਹੋ ਜਾਂਦੀ ਹੈ, ਪਰ ਆਪਣਾ ਨੁਕਸਾਨ ਵਾਰ-ਵਾਰ ਹੁੰਦਾ ਰਹਿੰਦਾ। ਫਿਰ ਆਪਾਂ ਜਦੋਂ ਕੋਈ doctor ਕਹਿੰਦਾ ਹਾਂ ਸੇਬ ਖਾਓ, ਆਹ ਖਾਓ, ਫਿਰ ਜਾਂਦੇ ਹੋਏ ਫਰੂਟ ਵੀ ਲੈ ਕੇ ਆਉਂਦੇ ਹਾਂ ਸ਼ਹਿਰ ਤੋਂ। ਫਰੂਟ ਲੈਂਦੇ ਹੋਏ ਆਪਾਂ ਇਹ ਸੋਚਦੇ ਹਾਂ, ਹਾਂ ਯਾਰ ਦਵਾਈਆਂ 'ਤੇ ਕਿੰਨੇ ਪੈਸੇ ਲੱਗਦੇ ਨੇ, ਇਸ ਤੋਂ ਚੰਗਾ ਤਾਂ ਫਰੂਟ ਹੀ ਖਾ ਲਿਆ ਕਰਦੇ। ਪਰ ਦਵਾਈਆਂ ਲੈਣ ਤੋਂ ਬਾਅਦ ਜਦੋਂ ਬੰਦਾ ਠੀਕ ਹੋ ਜਾਂਦਾ, ਫਿਰ ਉਸ ਤੋਂ ਬਾਅਦ ਸਾਰਾ ਕੁਛ ਫਿਰ ਭੁੱਲ ਜਾਂਦਾ। ਅਤੇ ਇਹ ਇੱਕ ਬਹੁਤ ਵੱਡਾ ਸਕੈਮ ਆ, ਚਾਹੇ ਆਪਣਾ ਮੈਡੀਕਲ ਸਿਸਟਮ ਲਾ ਲਓ। ਚੱਲ ਹਾਂ, ਬਹੁਤ ਮਤਲਬ ਵੱਡੀਆਂ ਵੱਡੀਆਂ ਬਿਮਾਰੀਆਂ ਦਾ ਇਲਾਜ ਵੀ ਮੈਡੀਕਲ ਸਿਸਟਮ ਨੇ ਆਪਣਾ ਲੱਭ ਰੱਖਿਆ ਹੈ ਨਾ, ਹਰ ਚੀਜ਼ ਦਾ ਇਲਾਜ ਇਹਨਾਂ ਕੋਲ ਹੈਗਾ, ਸੱਟ ਫੇਟ ਲੱਗਦੀ ਹੈ ਬਿਲਕੁਲ ਠੀਕ ਕਰ ਦਿੰਦੇ ਨੇ। ਪਰ ਜਿਹੜੀਆਂ ਛੋਟੀਆਂ ਮੋਟੀਆਂ ਚੀਜ਼ਾਂ ਨੇ ਤਾਂ ਇਹਨਾਂ ਨੂੰ ਇਗਨੋਰ ਕਿਉਂ ਕਰਿਆ ਜਾਂਦਾ? ਅਤੇ ਜਿਵੇਂ ਇਹ ਨਹੀਂ ਹੁੰਦਾ ਹੈਗਾ ਕਿ ਹਾਂ ਕੋਈ ਦਰੱਖਤ ਵੱਧਦਾ, ਉਹਦੇ ਡਾਹਣੀਆਂ ਕੱਟੀ ਜਾਂਦੇ ਨੇ, ਸਿਰਫ ਉਹਦੇ ਟਾਹਣੀਆਂ ਕੱਟਣ ਨਾਲ ਇਹ ਥੋੜ੍ਹਾ ਨਾ ਕਿ ਉਹ ਵਧਣੋਂ ਹਟ ਜੂਗਾ ਜਾਂ ਸੁੱਕ ਜੂਗਾ। ਜੇ ਇੱਕ ਦਰੱਖਤ ਨੂੰ ਸੁਕਾਉਣਾ ਤਾਂ ਉਹਦੇ ਜੜ੍ਹਾਂ ਵੱਢਣੀਆਂ ਪੈਣਗੀਆਂ। ਆਪਾਂ ਇੱਥੇ ਦਰੱਖਤ, ਮੇਰੇ ਦਰੱਖਤ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਦਰੱਖਤ ਵੱਧ ਤੋਂ ਵੱਧ ਲਾਓ ਹੈ ਨਾ, ਆਪਣਾ ਮੌਸਮ ਠੀਕ ਰਹੂਗਾ। ਪਰ ਇਹ ਤਾਂ ਸਿਰਫ ਐਗਜ਼ਾਮਪਲ ਸੀ ਕਿ ਜਦੋਂ ਆਪਾਂ ਉਸ ਪ੍ਰੋਬਲਮ ਦੀ, ਉਸ ਸਮੱਸਿਆ ਦੀ ਜੜ੍ਹ ਨੂੰ ਲੱਭਿਆ ਹੀ ਨਹੀਂ, ਜਦੋਂ ਜੜ੍ਹ ਨੂੰ ਵੱਢਿਆ ਹੀ ਨਹੀਂ, ਤਾਂ ਉਹ ਦੁਬਾਰਾ ਕਿਵੇਂ ਹਟ ਜੂਗਾ ਹੁਣ? ਇਹੀ ਰੀਜ਼ਨ ਆ ਕਿ ਇਹਦੇ ਆਪਾਂ ਜਿਵੇਂ ਤੁਹਾਨੂੰ ਦੱਸਾਂ ਕਿ ਤਿੰਨ ਚਾਰ ਮੇਨ ਰੀਜ਼ਨ ਹੈਗੇ ਨੇ। ਇਸ ਦਾ ਸਭ ਤੋਂ ਪਹਿਲਾ ਕਾਰਨ ਹੈਗਾ ਵੀਕ ਇਮਿਊਨ ਸਿਸਟਮ, ਦੂਜਾ ਕਾਰਨ ਹੈਗਾ ਕਿਸੇ ਚੀਜ਼ ਤੋਂ ਕੋਈ ਐਲਰਜੀ ਹੋਣਾ, ਤੀਸਰਾ ਕਾਰਨ ਹੈਗਾ ਮਤਲਬ ਐਕਸਪੋਜ਼ਰ ਟੂ ਜਰਮ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਹਾਈਜੀਨ ਦੀ ਕਮੀ ਹੋਣਾ, ਜਿੱਥੇ ਵੀ ਆਪਾਂ ਰਹਿ ਰਹੇ ਹਾਂ ਜਾਂ ਕੰਮ ਕਰ ਰਹੇ ਹਾਂ। ਅਤੇ ਇਹਦਾ ਆਖਰੀ ਕਾਰਨ ਹੈਗਾ ਨਿਊਟ੍ਰੀਸ਼ਨ ਦੀ ਕਮੀ। ਇਹਦੇ ਵਿੱਚ ਦਵਾਈਆਂ ਕਿਤੇ ਨਹੀਂ ਆਈਆਂ ਹੈਗੀਆਂ ਕਿ ਹਰੇਕ ਚੀਜ਼ ਦਾ ਇਲਾਜ ਦਵਾਈ ਨਾਲ ਹੋ ਜਾਊਗਾ। ਕਿ ਐਲਰਜੀ ਹੁੰਦੀ ਆ ਜਿਹਦਾ ਇਲਾਜ ਦਵਾਈ ਨਾਲ ਹੋ ਜਾਂਦਾ, ਪਰ ਜ਼ਰੂਰੀ ਨਹੀਂ ਹੈਗਾ ਕਿ ਹਾਂ ਉਹਦਾ ਤੁਹਾਨੂੰ ਇਲਾਜ ਹੀ ਲੱਭਣਾ ਜੇ ਉਹ ਚੀਜ਼ ਹੋਵੇ ਹੀ ਨਾ ਦੁਬਾਰਾ। ਤਾਂ ਆਪਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਪੂਅਰ ਇਮਿਊਨ ਸਿਸਟਮ ਦਾ, ਜਿਹੜੀ ਆਪਣੀ ਪਾਚਨ ਸ਼ਕਤੀ ਹੁੰਦੀ ਆ ਜਾਂ ਫਿਰ ਕਿਸੇ ਚੀਜ਼ ਨੂੰ ਕਿਸੇ ਨੋਰਮਲ ਕੀ ਹੁੰਦਾ, ਆਪਾਂ ਪਾਚਨ ਸ਼ਕਤੀ ਕਿਹਨੂੰ ਕਹਿੰਦੇ ਹਾਂ ਜਾਂ ਇਮਿਊਨ ਸਿਸਟਮ ਕਿਹਨੂੰ ਕਹਿੰਦੇ ਹਾਂ? ਆਪਾਂ ਜੋ ਖਾਂਦੇ ਹਾਂ ਉਹਨੂੰ ਹਜ਼ਮ ਕਰਨ ਨੂੰ। ਉਹ ਤਾਂ ਹੈਗਾ ਹੀ ਆ, ਪਰ ਉਹਦੇ ਨਾਲ ਨਾਲ ਜਿਹੜੀਆਂ ਵੀ ਆਪਣੇ ਸਰੀਰ ਦੇ ਵਿੱਚ ਜਾਂ ਫਿਰ ਇਨਫੈਕਸ਼ਨਾਂ ਹੁੰਦੀਆਂ ਨੇ ਜਾਂ ਫਿਰ ਥੋੜ੍ਹੀਆਂ ਬਹੁਤ ਪ੍ਰੋਬਲਮ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਹਾਂ ਜਦੋਂ ਆਪਾਂ ਜਿਵੇਂ ਕਰੋਨਾ ਵਾਇਰਸ ਆਇਆ ਸੀ ਹੈ ਨਾ, ਜਦੋਂ ਵੀ ਕੋਈ ਛਿੱਕਦਾ ਸੀ ਤਾਂ ਉਹਦੇ ਸਾਹਮਣੇ ਨਾਲ ਬੰਦਾ ਖੜ੍ਹੇ ਨੂੰ ਵੀ ਉਹ ਵਾਇਰਸ ਲੱਗ ਜਾਂਦਾ ਸੀ। ਫਿਰ ਆਪਾਂ ਕਹਿੰਦੇ ਸੀ ਜਦੋਂ ਉਹਦੀ ਇਮਿਊਨਿਟੀ ਜੇ ਉਸ ਬੰਦੇ ਦੀ ਸਟਰੋਂਗ ਹੈਗੀ ਆ ਤਾਂ ਉਹਨੂੰ ਉਹ ਵਾਇਰਸ ਕੁਛ ਨਹੀਂ ਕਰ ਸਕਦਾ ਸੀ, ਕਿਉਂਕਿ ਉਹ ਉਹਦਾ ਇਮਿਊਨ ਸਿਸਟਮ ਹੀ ਇੰਨਾ ਸਟਰੋਂਗ ਸੀ ਜਿਹਨੇ ਆਪਣੇ ਉਸ ਵਾਇਰਸ ਨੂੰ ਵੀ ਪਚਾ ਲਿਆ, ਹੈ ਨਾ। ਉਵੇਂ ਹੀ ਇਮਿਊਨਿਟੀ ਹੁੰਦੀ ਆ, ਜਦੋਂ ਵੀ ਕੋਈ ਤੁਹਾਨੂੰ ਕੋਈ ਵਾਇਰਸ ਆਉਂਦਾ ਜਾਂ ਫਿਰ ਕੋਈ ਇਨਫੈਕਸ਼ਨ ਹੁੰਦੀ ਜਿਹਦੇ ਨਾਲ ਤੁਹਾਨੂੰ ਫੀਵਰ ਹੋਣਾ ਹੁੰਦਾ, ਜੇ ਤੁਹਾਡਾ ਇਮਿਊਨਿਟੀ ਤੁਹਾਡੀ ਇਮਿਊਨਿਟੀ ਸਟਰੋਂਗ ਆ ਤਾਂ ਤੁਹਾਨੂੰ ਉਹ ਨਹੀਂ ਹੋਊਗਾ। ਪਰ ਇਮਿਊਨਿਟੀ ਸਟਰੋਂਗ ਨਹੀਂ ਹੈਗੀ ਜਿਹਦੇ ਕਰਕੇ ਵਾਰ-ਵਾਰ ਜ਼ੁਕਾਮ ਹੁੰਦਾ, ਵਾਰ-ਵਾਰ ਬੁਖਾਰ ਹੁੰਦਾ। ਇਮਿਊਨਿਟੀ ਵੀਕ ਹੋਣ ਦੇ ਨਾ ਕਈ ਕਾਰਨ ਨੇ। ਸਭ ਤੋਂ ਪਹਿਲਾ ਕਾਰਨ ਕੀ ਆ? ਸਟਰੈਸ। ਸਾਰਿਆਂ ਨੂੰ ਲੱਗਦਾ ਕਿ ਹਾਂ ਜਦੋਂ ਆਪਾਂ ਸਟਰੈਸ ਲੈਂਦੇ ਹਾਂ ਆਪਾਂ ਨੂੰ ਆਪਾਂ ਮੈਂਟਲੀ ਅਪਸੈਟ ਹੁੰਦੇ ਹਾਂ ਜਾਂ ਫਿਰ ਆਪਾਂ ਮੈਂਟਲੀ ਥੱਕ ਜਾਂਦੇ ਹਾਂ, ਹੈ ਨਾ, ਤਾਂ ਸਿਰਫ ਉਹ ਨਹੀਂ ਹੁੰਦਾ। ਪਰ ਜਦੋਂ ਬੰਦਾ ਜ਼ਿਆਦਾ ਚਿਰ ਸਟਰੈਸ ਲੈਂਦਾ ਰਹਿੰਦਾ, ਤੁਸੀਂ ਆਪਣੇ ਆਪ ਤੋਂ ਪੁੱਛ ਲਓ ਕਿ ਹਾਂ ਤੁਹਾਨੂੰ ਕਿਸ ਚੀਜ਼ ਦਾ ਸਟਰੈਸ ਨਹੀਂ ਹੈਗਾ। ਇਸ ਤਰ੍ਹਾਂ ਵਿਹਲੇ ਬੰਦੇ ਨੂੰ ਵਿਹਲੇ ਰਹਿਣ ਦਾ ਵੀ ਸਟਰੈਸ ਹੋ ਜਾਂਦਾ। ਜੇ ਤੁਸੀਂ ਕੰਮ ਕਰਨ ਵਾਲੇ ਹੋ, ਪਤਾ ਨਹੀਂ ਕਿਹੜੀ ਕਿਹੜੀ ਚੀਜ਼ ਦਾ ਸਟਰੈਸ ਹੋਊਗਾ। ਜੇ ਤੁਸੀਂ ਘਰ ਦੇ ਵਿੱਚ ਹਾਊਸ ਵਾਈਫ ਹੋ, ਤੁਹਾਨੂੰ ਸਬਜ਼ੀ ਬਣਾਉਣ ਦਾ ਵੀ ਸਟਰੈਸ ਹੋਊਗਾ ਕਿ ਹਾਂ ਅੱਜ ਸ਼ਾਮ ਨੂੰ ਕੀ ਬਣਾਉਣਾ, ਕੱਲ੍ਹ ਨੂੰ ਕੀ ਬਣਾਉਣਾ, ਰਿਸ਼ਤੇਦਾਰ ਆ ਰਿਹਾ ਤਾਂ ਕੀ ਲੈ ਕੇ ਆਉਣਾ, ਇੰਨੇ ਪੈਸਿਆਂ ਦੇ ਵਿੱਚ ਘਰ ਦਾ ਗੁਜ਼ਾਰਾ ਕਿਵੇਂ ਕਰਨਾ। ਜਾਂ ਫਿਰ ਕੋਈ ਕੰਮ ਕਰਨ ਵਾਲਾ ਉਹਨੂੰ ਇਹ ਹੋਊਗਾ ਕਿ ਹਾਂ ਮੈਂ ਤਾਂ ਘਰ ਦੀਆਂ ਕਿਸ਼ਤਾਂ ਦੇਣੀਆਂ ਨੇ, ਮੈਂ ਗੱਡੀ ਦੀ ਕਿਸ਼ਤ ਦੇਣੀ ਆ, ਮੈਂ ਗੱਡੀ ਲੈਣੀ ਆ, ਜਵਾਕਾਂ ਦੀ ਪੜ੍ਹਾਈ ਕਰਾਉਣੀ ਆ, ਜਵਾਕਾਂ ਨੌਕਰੀ ਦਵਾਉਣੀ ਆ। ਹਰ ਹਰ ਬੰਦੇ ਨੂੰ ਕੋਈ ਨਾ ਕੋਈ ਸਟਰੈਸ ਹੁੰਦਾ, ਜਿਹੜਾ ਸਟਰੈਸ ਨਾ ਤੁਹਾਡੇ ਹਾਰਮੋਨ ਦੇ ਵਿੱਚ ਬਦਲਾਅ ਲੈ ਕੇ ਆਉਣਾ ਸ਼ੁਰੂ ਹੋ ਜਾਂਦਾ, ਜਿਹਦੇ ਨਾਲ ਤੁਹਾਡੀ ਇਮਿਊਨਿਟੀ ਵੀਕ ਹੋਣ ਲੱਗ ਜਾਂਦੀ ਆ। ਇਮਿਊਨਿਟੀ ਵੀਕ ਸਟਰੈਸ ਨਾਲ ਵੀ ਹੁੰਦੀ ਹੈ। ਅਤੇ ਇਸਦਾ ਦੂਜਾ ਕਾਰਨ ਕੀ ਆ? Poor diet. Poor diet ਦੇ ਵਿੱਚ ਕੀ ਆ, ਤੁਸੀਂ ਸਵੇਰੇ ਸ਼ਾਮ ਦੋ ਤਿੰਨ ਵਾਰ ਰੋਟੀ ਖਾ ਲਈ, ਪੰਜ ਪੰਜ ਰੋਟੀਆਂ ਨਾਲ ਇੱਕ ਇੱਕ ਕੌਲੀ ਸਬਜ਼ੀ ਦੀ ਖਾ ਲਈ, ਕਦੇ ਦਹੀਂ ਖਾ ਲਈ, ਕਦੇ ਨਹੀਂ ਖਾ ਲਈ, ਅਤੇ ਇਸ ਤੋਂ ਇਲਾਵਾ ਬਾਹਰਲਾ ਖਾ ਲਿਆ। ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਹਾਂ ਤੁਸੀਂ ਬਾਹਰਲਾ ਨਾ ਖਾਓ, ਖਾਓ, ਪਰ ਤੁਹਾਡੀ diet ਦੇ ਵਿੱਚ ਕੀ ਆ? ਤੁਸੀਂ ਇੱਕ ਸਬਜ਼ੀਆਂ ਦੇ ਨਾਮ 'ਤੇ ਨਾ ਸਿਰਫ ਇੱਕ ਸਪਾਈਸੀ ਚੀਜ਼ ਖਾ ਰਹੇ ਹੋ ਜਿਹੜੀ ਰੋਟੀ ਦੇ ਨਾਲ ਲਾ ਕੇ ਸਵਾਦ ਲੱਗਦੀ ਹੈ ਬਸ। ਕੀ ਸਬਜ਼ੀ ਦੇ ਵਿੱਚ ਕੋਈ ਐਵੇਂ ਦੀ ਚੀਜ਼ ਬਚਦੀ ਆ ਜਿਹੜੀ ਤੁਹਾਡੇ ਸਰੀਰ ਨੂੰ ਕੋਈ ਸ਼ਕਤੀ ਦੇਵੇ? ਬਿਲਕੁਲ ਵੀ ਨਹੀਂ। ਮੇਨ ਸਬਜ਼ੀ ਖਾਣ ਦਾ ਰੀਜ਼ਨ ਕੀ ਹੁੰਦਾ ਕਿ ਹਾਂ ਤੁਹਾਡੇ ਸਰੀਰ ਨੂੰ ਇਨਫ ਜਿਹੜੇ ਉਹਦੇ ਵਿੱਚ ਗੁਣ ਹੁੰਦੇ ਨੇ ਉਹ ਮਿਲਣ, ਉਹਦੇ ਵਿੱਚ ਕੋਈ ਵਿਟਾਮਿਨ ਆ, ਵਿਟਾਮਿਨ ਕਿਸੇ 'ਚ ਵਿਟਾਮਿਨ ਬੀ ਟਵੈਲਵ ਆ, ਕਿਸੇ 'ਚ ਕੇ ਆ, ਕਿਸੇ 'ਚ ਜ਼ਿੰਕ ਆ, ਕਿਸੇ ਦੇ ਵਿੱਚ ਕੋਈ ਵਿਟਾਮਿਨ ਆ ਜਾਂਦਾ, ਵਿਟਾਮਿਨ ਸੀ ਆ ਜਾਂਦਾ, ਇਹ ਤੁਹਾਨੂੰ ਮਿਲਣਾ। ਕਿਸੇ ਫੂਡ ਦੇ ਵਿੱਚ ਕੋਈ ਪ੍ਰੋਟੀਨ ਆ, ਪ੍ਰੋਟੀਨ ਤੁਹਾਨੂੰ ਮਿਲੇ। ਇਹ ਰੀਜ਼ਨ ਕਰਕੇ ਤੁਸੀਂ ਸਬਜ਼ੀ ਖਾਂਦੇ ਹੋ। ਪਰ ਇੱਕ ਮਸਾਲੇ ਨਾਲ ਭਰੀ ਹੋਈ ਕੌਲੀ ਰੋਟੀ ਡੁਬੋ ਕੇ ਖਾਣ ਨੂੰ ਤੁਸੀਂ diet ਨਹੀਂ ਕਹਿ ਸਕਦੇ, ਉਹ ਪੂਅਰ diet ਦੇ ਵਿੱਚ ਹੀ ਮੰਨਿਆ ਜਾਂਦਾ। ਅਤੇ ਹਾਂ ਉੱਪਰੋਂ ਸੋਨੇ 'ਤੇ ਸੁਹਾਗਾ ਬਾਹਰਲਾ ਖਾਣਾ। ਬਾਹਰਲਾ ਖਾਣਾ ਤਾਂ ਤੁਹਾਨੂੰ ਪਤਾ ਹੀ ਆ, ਮੋਸਟਲੀ ਨੱਬੇ ਪਰਸੈਂਟ ਚੀਜ਼ਾਂ ਮੈਦੇ ਦੀਆਂ ਬਣਦੀਆਂ ਨੇ ਅਤੇ ਹਾਂ ਬਹੁਤ ਸਾਰੇ ਮਸਾਲਿਆਂ ਦੀਆਂ ਬਣਦੀਆਂ ਨੇ। ਫਿਰ ਕਹਿੰਦੇ ਜੀ ਪੇਟ ਬਾਹਰ ਨਿਕਲਦਾ, ਥਕਾਵਟ ਹੋਈ ਜਾਂਦੀ ਹੈ, ਨੀਂਦ ਆਈ ਜਾਂਦੀ ਹੈ ਦਿਨ 'ਚ ਵੀ, ਅਤੇ ਸਰੀਰ ਐਕਟਿਵ ਨਹੀਂ ਫੀਲ ਕਰਦਾ ਹੈਗਾ। ਤੁਹਾਡੇ ਸਰੀਰ ਨੂੰ ਮਿਲਦਾ ਹੀ ਕੀ ਆ? ਸਰੀਰ ਨੂੰ ਤੁਸੀਂ ਇਕੱਲੇ ਛੱਡ ਰੱਖਿਆ ਕਿ ਹਾਂ ਅਸੀਂ ਆਪਦਾ ਸਵਾਦ ਲੈਂਦੇ ਹਾਂ, ਸਰੀਰ ਆ ਤੂੰ ਆਪਦੇ ਆਪ ਨੂੰ ਆਪ ਹੀ ਸਾਂਭ ਲਾ। ਉਵੇਂ ਹੀ ਗੱਲ ਆ। ਤਾਂ ਤੁਹਾਡੇ ਫੂਡ ਦੇ ਵਿੱਚ ਇਨਫ ਪ੍ਰੋਟੀਨ ਹੋਣਾ ਚਾਹੀਦਾ। ਬਹੁਤ ਸਾਰੇ ਕਹਿਣਗੇ ਅਸੀਂ ਅੰਡਾ ਨਹੀਂ ਖਾਂਦੇ, ਚਿਕਨ ਨਹੀਂ ਖਾਂਦੇ, ਦੁੱਧ ਤਾਂ ਪੀਂਦੇ ਹੋ, ਪਨੀਰ ਖਾ ਸਕਦੇ ਹੋ, ਛੋਲੇ ਖਾ ਸਕਦੇ ਹੋ। ਜ਼ਰੂਰੀ ਨਹੀਂ ਕਹਿ ਰਿਹਾ ਕਿ ਬਦਾਮ ਖਾਓ ਜਾਂ ਫਿਰ ਕੋਈ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਖਾਓ। ਜੇ ਤੁਸੀਂ ਅਫੋਰਡ ਨਹੀਂ ਕਰ ਸਕਦੇ ਤਾਂ ਤੁਸੀਂ ਚਨੇ ਖਾ ਸਕਦੇ ਹੋ, ਹੈ ਨਾ, ਰਾਜਮਾਂਹ ਬਣਾਓ। ਅਤੇ ਹਾਂ ਮੰਨਿਆ ਕਿ ਹਾਂ ਕਿ ਮਸਾਲਿਆਂ ਤੋਂ ਬਿਨਾਂ ਨਹੀਂ ਹੁੰਦਾ, ਪਰ ਹਾਂ ਰੈਗੂਲਰ ਤੁਸੀਂ ਆਪਣੀਆਂ ਜੋ ਸਬਜ਼ੀਆਂ ਹੁੰਦੀਆਂ ਨਾ ਉਹਨਾਂ 'ਚ ਬਦਲਾਅ ਲੈ ਕੇ ਆਉਂਦੇ ਰਹੋ। ਅਤੇ ਸਭ ਤੋਂ ਵੱਡੀ ਗੱਲ ਜਿਹਦੀ ਲੋੜ ਹੁੰਦੀ ਆ, ਪਹਿਲੀ ਗੱਲ ਸਭ ਤੋਂ ਜਿਹੜੀ ਹਰ ਬੰਦਾ ਇਗਨੋਰ ਕਰਦਾ ਕਿ ਹਾਂ ਤੁਸੀਂ ਆਪਣਾ ਖਾਣਾ ਆਰਾਮ ਨਾਲ ਬੈਠ ਕੇ ਖਾਓ, ਚੱਬ ਕੇ ਪੂਰਾ, ਹੈ ਨਾ। ਜੇ ਤੁਸੀਂ ਉਹਨੂੰ ਪ੍ਰੋਪਰ ਚੱਬੋਗੇ ਹੀ ਨਹੀਂ ਤਾਂ ਉਸ ਤੋਂ ਬਾਅਦ ਉਹ ਤੁਹਾਡੇ ਸਰੀਰ ਦੇ ਵਿੱਚ ਜਾ ਕੇ ਜੋ ਵੀ ਉਹਦੇ ਵਿੱਚ ਤੱਤ ਹੋਣਗੇ ਉਹ ਬਾਹਰ ਨਿਚੋੜੇ ਨਹੀਂ ਜਾਣਗੇ। ਤਾਂ ਉਹਨੂੰ ਚੱਬਣਾ ਜ਼ਰੂਰੀ ਆ। ਉਸ ਤੋਂ ਬਾਅਦ ਦੀ ਗੱਲ, ਕਈ ਲੋਕਾਂ ਨੂੰ ਪ੍ਰੋਬਲਮ ਰਹਿੰਦੀਆਂ ਨੇ, ਕਈਆਂ ਨੂੰ ਪੇਟ ਦੀ ਪ੍ਰੋਬਲਮ ਰਹਿੰਦੀ, ਕਈਆਂ ਨੂੰ ਕੋਈ, ਉਹਦਾ ਰੀਜ਼ਨ ਕੀ ਆ? ਆਪਣੇ ਸਰੀਰ ਨੂੰ ਪ੍ਰੋਪਰ ਫਾਈਬਰ ਨਹੀਂ ਮਿਲ ਰਹੀ ਹੈਗੀ ਡਾਈਜੈਸਟ ਕਰਨ ਵਾਸਤੇ। ਫਿਰ ਕਹਿੰਦੇ ਅਸੀਂ ਲਿਵਰ ਫਿਫਟੀ ਟੂ ਦੀਆਂ ਗੋਲੀਆਂ ਖਾਣੀਆਂ ਨੇ, ਜਾਂ ਫਿਰ ਕੋਈ doctor ਦਵਾਈ ਦੇ ਦੇ ਹੈ ਨਾ ਜਿਹਦੇ ਨਾਲ ਮੇਰਾ ਸਰੀਰ ਦਾ ਤੇਜ਼ਾਬ ਬਣਦਾ ਉਹ ਠੀਕ ਹੋ ਜੇ। ਉਹ ਸਾਰਾ ਕੁਝ ਠੀਕ ਹੋ ਜਾਊਗਾ ਜੇ ਤੁਸੀਂ ਨਾਲ ਪ੍ਰੋਪਰ ਸਲਾਦ ਖਾਓਗੇ। ਜੇ ਤੁਹਾਡੀ ਰੋਟੀ ਦੇ ਵਿੱਚ ਦੋ ਤਿੰਨ ਰੋਟੀਆਂ ਨੇ, ਸਬਜ਼ੀ ਆ, ਤਾਂ ਘੱਟੋ ਘੱਟ ਅੱਧੀ ਪਲੇਟ ਤੋਂ ਵੱਧ ਸਲਾਦ ਹੋਣਾ ਚਾਹੀਦਾ। ਜਿਹੜੇ ਸਲਾਦ ਦੇ ਵਿੱਚ ਸਿਰਫ ਖੀਰੇ ਜਾਂ ਫਿਰ ਸਿਰਫ ਪਿਆਜ਼ ਨਾ ਹੋਵੇ, ਉਹਦੇ ਵਿੱਚ ਖੀਰਾ, ਪਿਆਜ਼, ਟਮਾਟਰ, ਪਾਲਕ ਹੋਵੇ। ਜਾਂ ਫਿਰ ਆਪਾਂ ਗੱਲ ਕਰੀਏ ਲੈਟਸ ਜੇ ਨਹੀਂ ਮਿਲਦੀ ਤਾਂ ਮੈਨੂੰ ਲੱਗਦਾ ਕਿ ਹਾਂ ਬਾਹਰਲੇ ਦੇਸ਼ਾਂ 'ਚ ਬੜੀ ਚੱਲਦੀ ਆ ਨਾ, ਜਾਂ ਫਿਰ ਸ਼ਹਿਰਾਂ 'ਚ ਹੁੰਦੀ ਆ, ਆਪਾਂ ਪਿੰਡਾਂ ਦੇ ਵਿੱਚ ਬੀਜ ਸਕਦੇ ਹਾਂ। ਅਤੇ ਮੈਂ ਸੋਚ ਰਿਹਾ ਕਿ ਹਾਂ ਇਸ ਵਾਰ ਸਟਾਰਟ ਕਰੀਏ, ਲੈਟਸ ਹੋਵੇ ਜਾਂ ਫਿਰ ਇੱਕ ਪੱਤ ਗੋਭੀ ਦਾ ਹੀ ਇੱਕ ਅਲੱਗ ਤਰ੍ਹਾਂ ਦੀ ਪੱਤ ਗੋਭੀ ਹੁੰਦੀ ਆ ਜਿਹਨੂੰ ਆਪਾਂ ਖਾਂਦੇ ਹਾਂ, ਹੈ ਨਾ। ਅਤੇ ਉਸ ਤੋਂ ਬਿਨਾਂ ਚੁਕੰਦਰ ਹੋਣਾ ਚਾਹੀਦਾ, ਚੁਕੰਦਰ ਤੋਂ ਬਿਨਾਂ ਨਿੰਬੂ ਹੋਵੇ ਉਹਦੇ ਵਿੱਚ। ਅਤੇ ਇਹ ਚੀਜ਼ਾਂ ਤੁਸੀਂ ਖਾਓਗੇ ਤਾਂ ਤੁਹਾਡਾ ਸਰੀਰ, ਤੁਹਾਡਾ ਜਿਹੜਾ ਫੂਡ ਤੁਸੀਂ ਖਾਧਾ ਹੋਊਗਾ ਉਹ ਡਾਈਜੈਸਟ ਪ੍ਰੋਪਰ ਹੋਊਗਾ ਅਤੇ ਉਸ ਤੋਂ ਬਾਅਦ ਤੁਹਾਡਾ ਸਾਰਾ ਕੁਛ ਨਿਚੋੜ ਕੇ ਤੁਹਾਡੇ ਖੂਨ 'ਚ ਜਾਊਗਾ ਅਤੇ ਜਿਹਦੇ ਨਾਲ ਤੁਹਾਡੇ ਜਿਹੜੇ ਸਰੀਰ 'ਚ ਜਿਹੜੀਆਂ ਕਮੀ ਆ ਰਹੀ ਨੇ ਜਾਂ ਪੂਰੇ ਪੂਅਰ diet ਆ, ਉਹ diet ਬੈਟਰ ਹੋ ਜੂਗੀ। ਇਸ ਤੋਂ ਬਾਅਦ ਜਿਹੜਾ ਅਗਲਾ ਕਾਰਨ ਹੈਗਾ ਉਹ ਹੈਗਾ ਡੀਹਾਈਡਰੇਸ਼ਨ। ਡੀਹਾਈਡਰੇਸ਼ਨ ਦਾ ਮਤਲਬ ਸਰੀਰ ਦੇ ਵਿੱਚ ਪਾਣੀ ਦੀ ਕਮੀ ਹੋਣਾ। ਸਰੀਰ ਦੇ ਵਿੱਚ ਪਾਣੀ ਦੀ ਕਮੀ ਕਿਹੜੇ ਕਾਰਨ ਕਰਕੇ ਹੁੰਦੀ ਆ? ਦਾਰੂ ਪੀਣ ਕਰਕੇ। ਹੁਣ ਜਿਹੜੇ ਲੋਕ ਦਾਰੂ ਨਹੀਂ ਪੀਂਦੇ ਹੈਗੇ ਜਾਂ ਫਿਰ ਜਿਹੜੀਆਂ ਹਾਊਸ ਵਾਈਫ ਹੁੰਦੀਆਂ ਨੇ, ਹੈ ਨਾ, ਜਾਂ ਫਿਰ ਆਪਾਂ ਕ ਕਹੀਏ ਜੋ ਘਰੇ ਰਹਿੰਦੇ ਨੇ, ਮੋਸਟਲੀ ਲੇਡੀਜ਼ ਦਾਰੂ ਨਹੀਂ ਪੀਂਦੀਆਂ, ਤਾਂ ਉਹ ਕਹਿੰਦੇ ਹੋਣਗੇ ਅਸੀਂ ਕਿਹੜਾ ਦਾਰੂ ਪੀਂਦੇ ਹਾਂ, ਸਾਨੂੰ ਕਿਹੜੀ ਡੀਹਾਈਡਰੇਸ਼ਨ ਹੋ ਗਈ, ਹੈ ਨਾ। ਡੀਹਾਈਡਰੇਸ਼ਨ ਦਾਰੂ ਪੀਣ ਨਾਲ ਤਾਂ ਹੁੰਦੀ ਆ, ਡੀਹਾਈਡਰੇਸ਼ਨ ਪਾਣੀ ਨਾ ਪੀਣ ਨਾਲ ਵੀ ਹੁੰਦੀ ਆ। ਸਿਰਫ ਰੋਟੀ ਨਾਲ ਗਲਾਸ ਭਰ ਕੇ ਤੁਸੀਂ ਪਾਣੀ ਦਾ ਪੀ ਲੈਂਦੇ ਹੋ, ਉਹਨੂੰ ਪਾਣੀ ਪੀਣਾ ਨਹੀਂ ਕਹਿੰਦੇ ਹੈਗੇ। ਸਰੀਰ ਨੂੰ ਹਰ ਥੋੜ੍ਹੇ ਸਮੇਂ ਬਾਅਦ ਪਾਣੀ ਦੀ ਲੋੜ ਹੁੰਦੀ ਆ। ਚੱਲ ਜਿਹੜੇ ਬੰਦੇ ਥੋੜ੍ਹੇ ਵਰਕਿੰਗ ਪ੍ਰੋਫੈਸ਼ਨਲ ਨੇ ਉਹਨਾਂ ਨੂੰ ਮੰਨਦੇ ਆ, ਉਹਨਾਂ ਨੂੰ ਵੀ ਪਾਣੀ ਦੀ ਬੋਤਲ ਆਪਣੇ ਨਾਲ ਰੱਖਣੀ ਚਾਹੀਦੀ ਆ ਕਿ ਹਰ ਜਗ੍ਹਾ 'ਤੇ ਬਾਥਰੂਮ ਤਾਂ ਹੁੰਦੇ ਨੇ, ਪਾਣੀ ਪੀਓ ਅਤੇ ਆਪਣੀ ਬਾਡੀ ਨੂੰ ਡੀਹਾਈਡਰੇਟ ਹੋਣ ਤੋਂ ਰੋਕੋ। ਅਤੇ ਪਰ ਜਿਹੜੇ ਘਰੇ ਨੇ, ਆਰਾਮ ਨਾਲ ਬੈਠੇ ਨੇ, ਉਹ ਆ ਬੋਤਲ ਹੀ ਕੋਲ ਰੱਖ ਲੈਣ। ਅਤੇ ਹਾਂ, ਜੇ ਕਈ ਬੰਦੇ ਹੁਣ ਕਹਿਣਗੇ ਯਾਰ ਵਿਹਲੇ ਬੈਠ ਕੇ ਤਾਂ ਪਿਆਸ ਨਹੀਂ ਲੱਗਦੀ ਹੈਗੀ, ਤਾਂ ਕਿਹਨੇ ਕਿਹਾ ਵਿਹਲੇ ਰਹਿਣ ਨੂੰ? ਜੇ ਕੰਮ ਨਹੀਂ ਹੈਗਾ, ਤੁਸੀਂ ਦੋ ਕਿਲੋਮੀਟਰ ਤੁਰ ਆਓ, ਦੋ ਬੰਦੇ ਹੋਰ ਵਿਹਲੇ ਨੇ ਉਹਨਾਂ ਨੂੰ ਚੱਕੋ ਨਾਲ, ਤੋਰ ਲਿਆਓ, ਭੱਜ ਆਓ ਕਿਤੇ, ਜਿੰਮ ਜਾ ਆਓ। ਅਤੇ ਉਹਦੇ ਨਾਲ ਕੀ ਹੋਊਗਾ? ਉਹਦੇ ਨਾਲ ਤੁਹਾਡੇ ਸਰੀਰ ਨੂੰ ਪਾਣੀ ਦੀ ਕਮੀ ਮਹਿਸੂਸ ਹੋਊਗੀ, ਤੁਸੀਂ ਪਾਣੀ ਪੀਓਗੇ, ਪਾਣੀ ਪੀਣ ਤੋਂ ਬਾਅਦ ਤੁਹਾਡਾ ਜਿਹੜਾ ਫਲੂਇਡਸ ਹੋਣਗੇ, ਫਾਲਤੂ ਫਲੂਇਡਸ, ਉਹ ਬਾਹਰ ਨਿਕਲਣਗੇ। ਉਸ ਤੋਂ ਬਾਅਦ ਤੁਹਾਡੇ ਸਰੀਰ ਨੂੰ ਡੀਹਾਈਡਰੇਸ਼ਨ ਨਹੀਂ ਹੋਊਗੀ ਅਤੇ ਇਹਦੇ ਨਾਲ ਤੁਹਾਡੀ ਇਮਿਊਨਿਟੀ ਦਿਨੋਂ ਦਿਨ ਸਟਰੋਂਗ ਹੁੰਦੀ ਰਹੂਗੀ। ਅਤੇ ਉਸ ਤੋਂ ਬਾਅਦ ਹੈਗੀ ਆ ਪ੍ਰੋਟੀਨ। ਜੇ ਤੁਸੀਂ ਅੰਡਾ ਚਿਕਨ ਨਹੀਂ ਖਾਂਦੇ ਤਾਂ ਤੁਸੀਂ ਪ੍ਰੋਟੀਨ ਦਾ ਕੋਈ ਨਾ ਕੋਈ ਤਰੀਕਾ ਤੁਸੀਂ ਜ਼ਰੂਰ ਲੈ ਸਕਦੇ ਹੋ। ਕਈ ਬੰਦੇ ਕਹਿੰਦੇ ਨੇ ਕਿ ਹਾਂ ਅਸੀਂ ਪ੍ਰੋਟੀਨ ਪਾਊਡਰ, ਮੰਨਦਾ ਮੈਂ ਇੰਡੀਆ ਦੇ ਵਿੱਚ ਬਹੁਤ ਸਾਰੇ ਪ੍ਰੋਟੀਨ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਫਾਲਤੂ ਦਵਾਈਆਂ ਜਾਂ ਮਸਲ ਗੇਨਰ ਮਿਲਾਏ ਹੁੰਦੇ ਨੇ, ਉਹਨਾਂ ਨੂੰ ਮੈਂ ਗਲਤ ਕਹਿਣਾ, ਪਰ ਪ੍ਰੋਟੀਨ ਪੀਣਾ ਗਲਤ ਨਹੀਂ ਹੁੰਦਾ ਹੈਗਾ। ਤੁਸੀਂ ਜੇ ਪ੍ਰੋਟੀਨ ਪੀ ਕੇ ਸਿਰਫ ਸੌਂ ਰਹੇ ਹੋ ਤਾਂ ਉਹ ਗਲਤ ਆ, ਪਰ ਮੈਂ ਤਾਂ ਕਹਿਣਾ ਕਿ ਹਾਂ ਤੁਸੀਂ ਚਾਰ ਪੰਜ ਕਿਲੋਮੀਟਰ ਵਾਕ ਕਰਕੇ ਆਓ, ਤੁਰ ਕੇ ਆਓ, ਭੱਜਣਾ ਨਹੀਂ ਹੈਗਾ, ਐਕਸਰਸਾਈਜ਼ ਨਹੀਂ ਕਰਨਾ, ਘੱਟੋ ਘੱਟ ਤੁਰ ਕੇ ਤਾਂ ਆਓ। ਉਸ ਤੋਂ ਬਾਅਦ ਤੁਸੀਂ ਉਨਾ ਕੁ ਪ੍ਰੋਟੀਨ ਵੀ ਪੀ ਸਕਦੇ ਹੋ ਜਿਹਦੇ ਨਾਲ ਜਿਹਨੂੰ ਤੁਸੀਂ ਹਜ਼ਮ ਕਰ ਸਕਦੇ ਹੋ। ਜਦੋਂ ਤੁਹਾਡੀਆਂ ਆਦਤਾਂ ਇਹ ਬਦਲ ਗਈਆਂ ਥੋੜ੍ਹੇ ਚਿਰ ਬਾਅਦ ਤਾਂ ਬਿਲਕੁਲ ਠੀਕ ਹੋ ਜਾਊਗਾ। ਅਤੇ ਹਾਂ, ਜੇ ਤੁਹਾਨੂੰ ਵਾਰ ਵਾਰ ਬੁਖਾਰ ਚੜ੍ਹ ਰਿਹਾ ਤਾਂ ਤੁਹਾਨੂੰ ਵਿਟਾਮਿਨ ਬੀ ਟਵੈਲਵ ਦੀ ਪੱਕਾ ਕਮੀ ਹੋਊਗੀ, ਤਾਂ ਤੁਹਾਨੂੰ ਇੱਥੇ ਜਿੰਕ ਦੀ ਕਮੀ ਹੋਊਗੀ, ਤਾਂ ਤੁਹਾਨੂੰ ਇੱਥੇ ਵਿਟਾਮਿਨ ਡੀ ਥ੍ਰੀ ਦੀ ਵੀ ਕਮੀ ਹੋਊਗੀ। ਇਹ ਕਮੀਆਂ ਤੁਹਾਡੀਆਂ ਕਿਵੇਂ ਪੂਰੀਆਂ ਹੋਣਗੀਆਂ? ਵਿਟਾਮਿਨ ਖਾ ਕੇ। ਜੇ ਤੁਹਾਡਾ ਕੋਈ ਆਪਾਂ ਇਹ ਕਹਿ ਸਕਦੇ ਕਿ ਹਾਂ ਬਹੁਤ ਜ਼ਿਆਦਾ ਬੁਰਾ ਹਾਲ ਨਹੀਂ ਹੈਗਾ, ਸਿਰਫ diet ਸੁਧਾਰਨ ਨਾਲ ਹੀ ਫਰਕ ਪੈ ਰਿਹਾ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ, ਤਾਂ ਵੈਰੀ ਗੁੱਡ ਆ। ਪਰ ਜੇ ਨਹੀਂ ਫਰਕ ਪੈ ਰਿਹਾ ਤਾਂ ਤੁਸੀਂ ਟੈਸਟ ਕਰਵਾਓ, doctor ਨੂੰ ਕਹਿ ਕੇ ਇਹ ਇਹ ਚੀਜ਼ਾਂ ਦੇ ਟੈਸਟ ਕਰਵਾਓ। ਅਤੇ ਉਸ ਤੋਂ ਬਾਅਦ ਜਿਹੜੀ ਚੀਜ਼ ਦੀ ਕਮੀ ਆ, ਤੁਸੀਂ ਜ਼ਰੂਰੀ ਨਹੀਂ doctor ਤੋਂ ਪੁੱਛੋ, doctor ਤੋਂ doctor ਨੇ ਕੋਈ ਡੱਬੀ ਫੜਾ ਤੁਸੀਂ ਉਹ ਖਾਣ ਲੱਗ ਜਾਓ। ਤੁਸੀਂ doctor ਤੋਂ ਪੁੱਛੋ ਸਾਨੂੰ ਕਿਹੜੀ ਚੀਜ਼ ਖਾਣੀ ਚਾਹੀਦੀ ਆ, ਫਿਰ ਤੁਸੀਂ ਆਪਦੀ ਮਰਜ਼ੀ ਨਾਲ ਜਾਂ doctor ਦੀ ਸਲਾਹ ਨਾਲ ਕੋਈ ਹੋਰ ਵਧੀਆ ਪ੍ਰੋਟੀਨ ਵਧ ਸੋਰੀ ਵਧੀਆ ਵਿਟਾਮਿਨ ਜਾਂ ਫਿਰ ਵਧੀਆ ਕੰਪਨੀ ਦਾ ਵਿਟਾਮਿਨ ਦੀ ਜੋ ਗੋਲੀਆਂ ਹੁੰਦੀਆਂ ਨੇ ਉਹ ਖਾ ਸਕਦੇ ਹੋ। ਇਹ ਕੋਈ ਦਵਾਈਆਂ ਨਹੀਂ ਹੁੰਦੀਆਂ ਹੈਗੀਆਂ ਵਿਟਾਮਿਨ, ਜਿਵੇਂ ਦਵਾਈ ਇਹ ਹੁੰਦੀ ਹੈ ਕਿ ਹਾਂ ਤੁਸੀਂ ਖਾਂਦੇ ਹੋ, ਐਂਟੀਬਾਇਓਟਿਕ ਹੁੰਦੇ ਨੇ ਜਾਂ ਕੁਛ ਹੁੰਦਾ, ਦੋ ਚਾਰ ਘੰਟੇ 'ਚ ਅਸਰ ਸ਼ੁਰੂ ਹੋ ਜਾਂਦਾ। ਵਿਟਾਮਿਨ ਇੱਕ ਸਪਲੀਮੈਂਟ ਹੁੰਦਾ। ਜਦੋਂ ਆਪਾਂ ਨੂੰ ਕੋਈ ਫੂਡ ਦੇ ਵਿੱਚੋਂ ਚੀਜ਼ ਨਾ ਮਿਲੇ, ਜਦੋਂ ਆਪਾਂ ਉਹਨੂੰ ਬਾਹਰੋਂ ਇੱਕ ਗੋਲੀ ਦੇ ਵਿੱਚ ਖਾਣੀ ਸ਼ੁਰੂ ਕਰ ਦਈਏ ਤਾਂ ਉਹ ਉਵੇਂ ਹੀ ਆਪਣੇ ਬਾਡੀ ਨੂੰ ਆਪਣੇ ਖੂਨ ਦੇ ਵਿੱਚ ਜਾਣੀ ਸ਼ੁਰੂ ਹੋ ਜਾਂਦੀ ਆ, ਪਰ ਉਹਦਾ ਅਸਰ ਦਿਖਣ ਲੱਗਦਾ ਕਈ ਮਹੀਨਿਆਂ ਬਾਅਦ। ਆਪਾਂ ਨੋਰਮਲ ਲਾ ਕੇ ਚੱਲ ਲਈਏ, ਘੱਟ ਤੋਂ ਘੱਟ ਛੇ ਮਹੀਨਿਆਂ ਬਾਅਦ ਹੀ ਉਹਦਾ ਪ੍ਰੋਪਰ ਅਸਰ ਦਿਖਣਾ ਸ਼ੁਰੂ ਕਰਦਾ। ਅਤੇ ਜੇ ਤੁਸੀਂ ਰੈਗੂਲਰ ਆਹ ਛੋਟੀ ਛੋਟੀ ਆਦਤਾਂ ਸੁਧਾਰ ਲਓਗੇ ਤਾਂ ਤੁਹਾਨੂੰ ਐਵੇਂ ਦੀ ਕੋਈ ਪ੍ਰੋਬਲਮ ਆਊਗੀ ਉਹ ਨਹੀਂ।
ਅਤੇ ਮੈਂ ਹੁਣ ਆਪਣਾ ਟੋਪਿਕ ਬਦਲ ਲਿਆ। ਪਹਿਲਾਂ ਬੜੀਆਂ ਹੋਰ ਤਰ੍ਹਾਂ ਦੇ, ਮਤਲਬ ਅਲੱਗ ਤਰੀਕੇ ਦੀਆਂ ਵੀਡੀਓ ਬਣਾਈਆਂ ਜਾਂਦੀਆਂ ਸੀ ਚੈਨਲ 'ਤੇ, ਪਰ ਫਿਰ ਵੀ ਮੈਂ ਇੱਕ ਐਵੇਂ ਦੀ ਸੀਰੀਜ਼ ਲੈ ਕੇ ਆਇਆ ਜਿਹਦੇ ਵਿੱਚ ਮੈਂ ਆਪਣੇ ਵਿਊਅਰਾਂ ਦੀ ਹੈਲਪ ਕਰ ਸਕਾਂ। ਇੱਕ ਵਾਰ ਤਾਂ ਚੱਲ ਇਹ ਹੋ ਗਿਆ ਸੀ ਕਿ ਛੱਡ ਨਾ YouTube ਦੇ, ਆਪਾਂ ਹੋਰ ਕੰਮ ਕਰਦੇ ਧਿਆਨ ਦਈਏ, ਪਰ ਫਿਰ ਮੈਂ ਸੋਚਿਆ ਕਿ ਹਾਂ, ਅੱਸੀ ਨੱਬੇ ਹਜ਼ਾਰ ਫੋਲੋਅਰ ਹੈਗੇ ਨੇ, ਤਾਂ ਹਰ ਕਿਸੇ ਕੋਲ ਤਾਂ ਨਹੀਂ ਹੁੰਦੇ ਹੈਗੇ, ਤਾਂ ਫਿਰ ਕੋਈ ਐਵੇਂ ਦੀ ਚੀਜ਼ ਬਣਾਉਣੀ ਸ਼ੁਰੂ ਕਰੀਏ ਜਿਹਦੇ ਨਾਲ ਘੱਟੋ ਘੱਟ ਉਹਨਾਂ ਦਾ ਫਾਇਦਾ ਹੋਵੇ। ਜੇ ਤੁਸੀਂ ਇਹਨਾਂ ਦੋ ਚਾਰ ਗੱਲਾਂ ਦਾ ਧਿਆਨ ਰੱਖ ਲਓਗੇ ਨਾ, ਤੁਹਾਡੇ ਦਵਾਈਆਂ ਦਾ ਖਰਚਾ ਹੀ ਘੱਟ ਜੂਗਾ। ਨਾ ਤੁਹਾਨੂੰ ਸਿਰ ਦੁਖਦੇ ਦੀ ਗੋਲੀ ਦੀ ਲੈਣ ਦੀ ਲੋੜ ਆ, ਨਾ ਤੁਹਾਨੂੰ ਬੁਖਾਰ ਦੀ, ਨਾ ਪੈਰਾਸੀਟਾਮੋਲ, ਨਾ ਕੁਛ ਹੋਰ। ਅਤੇ ਉਸ ਤੋਂ ਬਾਅਦ ਤੁਹਾਡਾ ਸਰੀਰ ਵੀ ਐਕਟਿਵ ਰਹੂਗਾ, ਤੁਸੀਂ ਕੰਮ ਵੀ ਵਧੀਆ ਕਰ ਸਕੋਗੇ ਅਤੇ ਬੜੀਆਂ ਚੀਜ਼ਾਂ ਦਾ ਫਾਇਦਾ ਹੋਊਗਾ। ਅਤੇ ਹਾਂ, ਜਦੋਂ ਤੁਸੀਂ ਇਨਐਕਟਿਵ ਹੋਵੋਗੇ ਤਾਂ ਘੱਟੋ ਘੱਟ ਦੋ ਚਾਰ comment ਜ਼ਰੂਰ ਕਰੋ, ਅਤੇ ਜੇ ਤੁਸੀਂ ਇਸ ਵੀਡੀਓ ਨੂੰ ਸਪੋਰਟ ਕਰਦੇ ਹੋ ਤਾਂ comment ਜ਼ਰੂਰ ਕਰੋ। ਤੁਸੀਂ ਚਾਹੁੰਦੇ ਹੋ ਕਿ ਮੈਂ ਕਿਸੇ ਹੋਰ ਪ੍ਰੋਬਲਮ 'ਤੇ ਵੀਡੀਓ ਲੈ ਕੇ ਆਵਾਂ ਤਾਂ ਤੁਸੀਂ ਉਸ ਨੂੰ comment ਦੇ ਵਿੱਚ ਜ਼ਰੂਰ ਦੱਸੋ, ਤਾਂ ਮੈਂ ਉਸ ਵਿਸ਼ੇ 'ਤੇ ਵੀ ਗੱਲ ਮੈਂ ਵੀਡੀਓ ਬਣਾ ਕੇ ਕਰੂੰਗਾ, research ਕਰਕੇ ਕਰੂੰਗਾ। ਐਵੇਂ ਕੋਈ ਮਤਲਬ ਫੋਕੀਆਂ ਜਿਹੀਆਂ ਗੱਲਾਂ ਕਰਕੇ ਆਪਾਂ ਵੀਡੀਓ ਦਾ ਸਮਾਂ ਨਹੀਂ ਖਰਾਬ ਕਰਾਂਗੇ। ਅਤੇ ਬਹੁਤ ਬਹੁਤ ਧੰਨਵਾਦ ਹੈ ਨਾ ਜਿਹੜੇ ਵੀਰਾਂ ਨੇ ਇੱਥੇ ਤੱਕ ਵੀਡੀਓ ਦੇਖੀ ਆ। ਅਤੇ ਜੇ ਤੁਸੀਂ ਮੈਨੂੰ ਸਪੋਰਟ ਕਰਦੇ ਹੋ, comment ਜ਼ਰੂਰ ਕਰੋ। comment ਦੇ ਵਿੱਚ ਚਾਹੇ ਇੱਕ ਨਾ ਦਿਲ ਪੋਸਟ ਕਰ ਦਿਓ, ਘੱਟੋ ਘੱਟ ਮੈਨੂੰ ਫੀਲ ਹੋ ਜੇ ਕਿ ਹਾਂ ਤੁਸੀਂ ਇਸ ਵੀਡੀਓ ਦੇ ਐਂਡ ਤੱਕ ਆਏ ਹੋ, ਤੁਸੀਂ ਮੇਰੇ ਨਾਲ ਹੋ। ਅਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।